ਵੀ ਬਾਬਿਓ, ਕੋਈ ਵੀ ਕੰਮ ਸ਼ੁਰੂ ਕਰਨ ਤੇ ਪਹਿਲਾਂ ਪਰਮਾਤਮਾ ਦਾ ਨਾਮ ਲੈਣਾ ਚਾਹੀਦਾ। ਤੇ ਆਪਾਂ ਆ ਗਏ, ਮੱਥਾ ਟੇਕਦੇ ਆ।
ਸੁਖਮਨੀ ਸਾਹਿਬ ਨੂੰ ਇਹ ਵੀ ਅੰਮ੍ਰਿਤ ਦਾ ਸ਼ਲੋਕ ਹੈ।
ਵਾਹਿਗੁਰੂ, ਸਤਿਨਾਮ ਸੱਚੇ ਪਾਤਸ਼ਾਹ।
ਕੀ ਵੱਡੀ ਗਠੜੀ ਸੁੱਖਾਂ ਦੀ ਬੰਨ੍ਹ ਕੇ ਬਾਬਾ ਭਲਵਾਨ ਜੀ, ਬਾਬਾ ਲਾਭ ਸਿੰਘ ਜੀ, ਬਾਬਾ ਭਾਗ ਸਿੰਘ ਜੀ ਤੇ ਇਸ ਕਾਰ ਸੇਵਾ ਦੀ ਪ੍ਰਾਰੰਭਤਾ ਦੀ ਸ਼ਖਸੀਅਤ।
ਲਓ ਜੀ, ਬਾਬਾ ਜੀ ਆ ਗਏ ਜੀ, ਆ ਗਏ ਨੇ। ਬਾਬਾ ਜੀ ਬਾਬਾ ਜੀ ਆ ਗਏ ਸਾਡੇ ਨਾਲ। ਆ ਲਓ ਜੀ, ਖਾਣੇ ਨੂੰ ਗੇੜਾ ਦਿੱਤਾ ਹੋਇਆ ਅਚਰਾਂ ਨੇ ਹੈ। ਸੇਵਾ ਸੂਵਾ ਘੱਟ ਹੈ।
ਗੁਰੂ ਘਰ ਹੈ, ਗੁਰੂ ਘਰ।
ਹਾਂਜੀ, ਠੀਕ ਹੈ ਜੀ,
ਗੁਰੂ ਘਰ ਹੈ। ਗੁਰੂ ਅੱਜ ਖਾਧਾ ਪੀਤਾ ਨਾਲ ਜਾਣਾ।
ਠੀਕ ਹੈ ਜੀ, ਠੀਕ ਹੈ।
ਅਸੀਂ ਆਪੇ ਵੱਟੇ ਵੇ।
ਆ ਲਓ ਜੀ, ਬਾਲਟੀ ਲੈ ਕੇ ਆ ਗਏ ਸੇਵਾਦਾਰ ਸਾਡਾ।
ਕਹਿੰਦਾ ਤਿੰਨ ਵਜੇ ਦੇ ਉੱਠੇ ਵੇ ਯਾਰ।
ਇਹ ਮੇਨ ਸੇਵਾਦਾਰ ਸਵੇਰ ਦੇ ਸੇਵਾ ਕਰਿਆ ਕਰਦੇ। ਚਲੋ ਹੁਣ ਤਾਂ ਬਣਦਾ ਇੰਨਾ ਕੁ ਤਾਂ ਹੈ ਨਾ।
ਇੰਨਾ ਕੁ ਤਾਂ ਬਣਦਾ ਯਾਰ।
ਠੀਕ ਹੈ ਜੀ, ਉਹ ਵੀ ਦੇਸੀ ਘੇ ਦੇ ਆ ਨਾ ਜੀ।
ਉਹ ਵੀ ਦੇਸੀ ਘੇ ਦੇ ਆ।
ਲਓ ਜੀ, ਬਾਬਾ ਜੀ ਪੁੱਜ ਗਏ। ਸਤਿ ਸ਼੍ਰੀ ਅਕਾਲ।
ਸਤਿਨਾਮ। ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨੁ ਵਿਸਾਰੇ ਕੈ ਨਾਨਕ। ਸਾਚਾ ਨਾਮ ਮੇਰਾ ਆਧਾਰ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸ਼ਾਂ ਸੁਖ ਮਨ ਆਇ ਸਾਧ ਨਿੱਛਾਂ ਸਭ ਪੁਜਾਈਆਂ, ਸਦਾ ਪ੍ਰਵਾਨ ਕੀਤਾ ਗੁਰੂ ਵੇਟੋ ਦੀਆਂ। ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ, ਤੁਰ ਘਰ ਪਾਇਆ। ਪਾਰ ਬ੍ਰਹਮ ਪਾਇਆ, ਉਤਰੇ ਸਗਲ ਵਿਸੂਰੇ। ਵਡਿਆਈ ਕੋਈ ਨਾਉ ਨ ਜਾਣੇ ਮੇਰਾ। ਅਰਦਾਸ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਰਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਵਾਹਿਗੁਰੂ, ਸਤਿਨਾਮ ਵਾਹਿਗੁਰੂ, ਨਾਮ ਵਾਹਿਗੁਰੂ,
ਸਤ ਸਤਿਨਾਮ ਵਾਹਿਗੁਰੂ,
ਨਾਮ ਵਾਹਿਗੁਰੂ,
ਸਤਿਨਾਮ।
ਵਾਹਿਗੁਰੂ, ਨਾਮ ਗੁਰੂ।
ਉਹ ਵੀ ਉਰੇ ਮੁੰਡੇ ਸਾਡੇ ਤਿਆਰੀ ਕਰਿਆ ਕਰਦੇ, ਸਾਫ ਸਫਾਈ ਹੋ ਰਹੀ ਤੇ ਬਾਬਾ ਜੀ ਵੀ ਸਾਡੇ ਪਿੰਡ ਦੇ ਆ ਗਏ। ਹਾਂਜੀ, ਤੇ ਬਾਕੀ ਮੁੰਡੇ ਝਾੜੂ ਝੂੜੂ ਮਾਰੇ ਕਰਦੇ ਸਾਰਾ ਕੁਝ। ਸਾਡੇ ਮੁੰਡੇ ਜੋਰਾਂ ਸ਼ੋਰਾਂ ਤੇ ਸਫਾਈ ਕਰ ਰਹੇ ਨੇ ਤੇ ਬਾਬਾ ਜੀ ਵੀ ਆ ਕੇ ਦਰੀਆਂ ਲੈ- ਲੈ ਕੇ ਤੇ ਦਰੀਆਂ ਲਿਆਂਦੀ ਆਪਾਂ ਨੇ। ਲੈ ਕੇ ਬਾਬੇ ਗੱਦੇ ਵਿਛਾ ਤੇ ਤੇ ਸਾਫ ਸਫਾਈ ਕਰਕੇ ਤੇ ਮੁੰਡੇ ਸਾਡੇ ਸੇਵਾਦਾਰ ਸਾਰੇ ਲੱਗੇ ਹੋਏ।
ਧਾਰੀ ਤੁਮ ਤੇ ਤੁਮਰੀ ਗਤ ਮਿਤ ਤੁਮੀ ਜਾਨੀ, ਨਾਨਕ ਤੁਧ ਆਗੈ ਆਈ ਕੋਈ ਨਾ ਨਾ। ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤ।
ਬੇਨਤੀ ਹੈ, ਜਿਹੜੇ ਭਰਾ ਵਜਨ ਕਰਦੇ ਹਰ ਸਾਲ, ਉਹ ਆਪਣੀ ਡਿਊਟੀ ਤੇ ਆ ਜਾਣ। ਜਿਹੜੇ ਹੈਵੀ weight।
ਬੋਲੇ ਜੁਗੋ ਜੁਗੋ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਸਮੁੱਚੀ ਕਾਇਨਾਤ ਦੇ ਵਿੱਚ ਚੱਲ ਰਹੀ ਹੈ। ਸ਼੍ਰੀ ਅਨੰਦਪੁਰ ਸਾਹਿਬ ਤੱਕ ਜਿਹੜੀ ਰੋਡ ਬਣਦੀ ਹੈ, ਸਮੁੱਚੀ ਸੰਗਤ ਦੇ ਸਹਿਯੋਗ ਦੇ ਨਾਲ ਉਹ ਵੱਡਾ ਜਿਹੜਾ ਕਾਰਜਕ੍ਰਮ, ਵੱਡਾ ਪ੍ਰਬੰਧ ਸ਼੍ਰੀ ਅਨੰਦਪੁਰ ਸਾਹਿਬ ਨੂੰ ਆਉਣ ਵਾਲੀ ਸੜਕ ਦਾ ਜਿਹੜਾ ਕਾਰ ਸੇਵਾ ਦਾ ਵੀ ਚੱਲਦਾ ਹੈ। ਔਰ ਸਮੁੱਚੀ ਸੰਗਤ ਨੂੰ ਬੇਨਤੀ ਹੈ ਕਿ ਆਪਾਂ ਵੀ ਉੱਥੇ ਹਰ ਸਾਲ ਸੇਵਾ ਦੇ ਕੇ ਆਇਆ ਕਰੀਏ। ਗੁਰਦੁਆਰਾ ਸ਼ਹੀਦੀ ਬਾਗ ਵੱਲੋਂ ਵੱਡੇ ਸਤਿਕਾਰ ਮਾਣ ਪੁੱਜੇ ਆ, ਬਹੁਤ ਬਹੁਤ ਧੰਨਵਾਦ ਹੈ। ਔਰ ਬੱਚਿਆਂ ਦੇ ਨਾਲ ਇੱਕ ਜਿਹੜੀ ਯਾਦਗਾਰੀ ਤਸਵੀਰ
ਸਾਰੇ ਬਹਿ ਤਸੱਲੀ ਨਾਲ। ਬਾਬਾ ਜੀ ਨੂੰ ਆਣ ਦੋ।
ਘੇਰਾ ਚੌੜਾ ਕਰ ਲਓ ਪਿੱਛੋਂ।
ਓਏ ਥੋੜਾ ਪਰੇ ਨੂੰ ਕਰਦੇ ਬਾਬਾ ਜੀ ਨੂੰ ਬੁਲਾ।
ਉੱਥੇ ਸੰਤਾਂ ਮਹਾਂਪੁਰਸ਼ਾਂ ਦੇ ਨਾਲ ਸਾਡੀ ਗ੍ਰਾਮ ਪੰਚਾਇਤ ਸਰਪੰਚ ਸਾਹਿਬ ਦੇ ਨਾਲ ਇੱਕ ਯਾਦਗਾਰੀ ਫੋਟੋ ਹੋਈ ਹੈ, ਬਹੁਤ ਬਹੁਤ ਧੰਨਵਾਦ ਹੈ।
ਹੈਲੋ ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਪਰ ਹਾਏ ਆਏ ਹਾਏ, ਆਓ ਤਾੜੀ ਮਾਰਦੇ ਵੱਡੀ ਸਾਰੀ। ਆ ਹਰੀਆਲ ਪਿੰਡ ਵਾਲਾ ਜਿਹੜਾ ਨੰਬਰ ਲੈ ਕੇ ਆਪਣੀ ਟੀਮ ਲਈ ਅੰਕ ਵਾਧਾ ਕਰ ਗਿਆ। ਹਰੀਆਲ ਪਿੰਡ ਵਾਲਾ ਤੇ ਇੱਕ ਧਰਤੀ ਵਾਲੋਂ ਮੱਥਾ ਫਿਰ ਵਿਰੋਧੀ ਨੇ ਪਾਣੀ ਵਾਲਾ ਕਹਿੰਦੇ ਚਹਿਲ ਬੁਲਾਰੇ ਵਾਲਾ ਪੁੱਜਿਆ। ਇਹ ਬੱਬੀ ਪਟਵਾਰੀ ਦਾ ਪਿੰਡ ਹੈ ਔਰ ਬੱਬੀ ਪਟਵਾਰੀ ਕਹਿੰਦੇ ਚੰਦਪੁਰ ਦਾ ਜਵਾਈ ਭਾਈ ਹੈ। ਇਹ ਬੱਬੀ ਪਟਵਾਰੀ ਦਾ ਪਿੰਡ ਹੈ। ਚਹਿਲ ਬੁਲਾਰੇ 'ਚ ਵੱਡਾ ਕੱਪ ਕਰਾਉਂਦੇ ਸਾਡੇ ਵੀਰ।